ਹੋ ਬੈਠ ਕੇ ਮਲੀਮਾ ਵਾਂਗੂ ਕਰੇ ਪੈਸਿਆਂ ਦਾ ਹਿਸਾਬ ਨਹੀਂ।
ਹਾਂ। ਆ ਜਾ।
ਜਾਣਾ ਪੱਟਣ ਪਨੀਰੀ ਕਿਹਾ, ਹੱਟ ਦੇਤਾ ਤੈਂ ਜਵਾਬ ਨਹੀਂ।
ਕੀ ਬਾਤ ਆ।
ਹੋ ਪਿਲਕਣ ਦੀ ਛਾਵੇਂ ਬਹਿ ਕੇ ਕਰਾਂਗੇ ਸਰਾਮ, ਪਿਲਕਣ ਦੀ ਥੱਲੇ ਬਹਿ ਕੇ ਕਰਾਂਗੇ ਸਰਾਮ, ਕਾਲੇ ਰੰਗ ਨੀ ਮੈਂ ਹੋਣ ਦੇਣੇ ਹੂਰ ਦੇ।
ਹਾਂ।
ਝੋਨਾ ਲਾਉਂਦੀ ਨੂੰ ਜੇ ਤੈਨੂੰ ਲੱਗੂ ਗਰਮੀ ਨੀ, ਅਸੀਂ ਲੈ ਦਿਆਂਗੇ ਪੱਤੇ ਵੀ ਕਸੂਲ ਦੇ।
ਕੀ ਬਾਤ ਆ।
ਝੋਨਾ ਲਾਉਂਦੀ ਨੂੰ ਜੇ ਤੈਨੂੰ ਲੱਗੂ ਗਰਮੀ ਨੀ, ਅਸੀਂ ਲੈ ਦਿਆਂਗੇ ਪੱਤੇ ਵੀ ਕਸੂਲ ਦੇ।
ਆ ਜਾ।
ਅੱਖਾਂ ਕੱਢ ਕੱਢ ਕੇ ਤੂੰ ਸਾਨੂੰ ਨਾ ਡਰਾ, ਹੱਕਾਂ ਨੂੰ ਕਰਦੀਆਂ ਐਵੇਂ ਗੱਲਾਂ ਖੋਟੀਆਂ।
ਹਾਂ।
ਨਿਆਈ ਵਾਲੇ ਬਾਣ ਵਿੱਚ ਹੋਇਆ ਪਿਆ ਕੱਦੂ, ਮੇਰੇ ਪਿੱਛੇ ਲੈ ਕੇ ਆ ਜੀ ਨੀ ਤੂੰ ਰੋਟੀਆਂ।
ਹਾਂ।
ਸੋਚਦੇ ਰਹੀਦਾ ਕਾਹਨੂੰ ਮਹਿਤ ਦੇ ਨਿਗਾਰਾ, ਸੋਚਦੇ ਰਹੀਦਾ ਕਾਹਨੂੰ ਮਿੱਧ ਦੇ ਨਿਗਾਰਾ, ਪੜ੍ਹ ਲੈਂਦੇ ਜਿਹੇ ਅੱਖਰ ਸਕੂਲ ਦੇ।
ਆ ਜਾ। ਕੀ ਬਾਤ ਆ ਓਏ।
ਝੋਨਾ ਲਾਉਂਦੀ ਨੂੰ ਜੇ ਤੈਨੂੰ ਲੱਗੂ ਗਰਮੀ ਨੀ, ਅਸੀਂ ਲੈ ਦਿਆਂਗੇ ਪੱਤੇ ਵੀ ਕਸੂਲ ਦੇ।
ਵੀ ਕਸੂਲ ਦੇ। ਹਾਂ।
ਝੋਨਾ ਲਾਉਂਦੀ ਨੂੰ ਜੇ ਤੈਨੂੰ ਲੱਗੂ ਗਰਮੀ ਨੀ, ਅਸੀਂ ਲੈ ਦਿਆਂਗੇ ਪੱਤੇ ਵੀ ਕਸੂਲ ਦੇ।
ਠੀਕ ਆ।
ਬੇਬੇ ਬਾਪੂ ਹੋਣਗੇ ਨੀ ਆਪਣੇ ਨਾਲ, ਚੱਲ ਪੰਜ ਸੱਤ ਕਿੱਲੇ ਰਲ ਲਾ ਲਈਏ।
ਹਾਂ।
ਆਖਿਆ ਸਿਆਣਿਆਂ ਦਾ ਔਖਾ ਹੁਕਮ ਵਾਲਾ, ਸੌਖੇ ਹੋ ਕੇ ਬੈਠ ਕੇ ਨੀ ਖਾ ਲਈਏ।
ਠੀਕ ਆ।
ਜਦੋਂ ਤੱਤਾ ਪਾਣੀ ਲੱਗਾ ਛੱਟ ਦੇਵੀਂ ਗੁੱਟੀ, ਜਦੋਂ ਤੱਤਾ ਪਾਣੀ ਲੱਗਾ ਛੱਟ ਦੇਵੀਂ ਗੁੱਟੀ, ਆਹੋ ਮੰਨਾਂਗੇ ਵੀ ਹੁਕਮ ਹਜੂਰ ਦੇ।
ਕਿਆ ਬਾਤ ਆ। ਹਾਂ।
ਝੋਨਾ ਲਾਉਂਦੀ ਨੂੰ ਜੇ ਤੈਨੂੰ ਲੱਗੂ ਗਰਮੀ ਨੀ, ਅਸੀਂ ਲੈ ਦਿਆਂਗੇ ਪੱਤੇ ਵੀ ਕਸੂਲ ਦੇ।
ਵੀ ਕਸੂਲ ਦੇ। ਕੀ ਬਾਤ ਆ।
ਝੋਨਾ ਲਾਉਂਦੀ ਨੂੰ ਜੇ ਤੈਨੂੰ ਲੱਗੂ ਗਰਮੀ ਨੀ, ਅਸੀਂ ਲੈ ਦਿਆਂਗੇ ਪੱਤੇ ਵੀ ਕਸੂਲ ਦੇ।
ਕੀ ਬਾਤ ਆ।
ਬਾਈ ਬਾਈ ਫੋਰ ਨੀ ਲਿਆਂਦਾ ਸਵਰਾਜ, ਜਦੋਂ ਪਿਰਤੇ ਨੇ ਮਾਰ ਮੁੱਕੀ ਛੱਡਿਆ।
ਠੀਕ ਆ।
ਹੱਥ ਪਾਲਾ ਕੱਸ ਕੇ ਤੂੰ ਡੇਗਣਾ ਪਈ ਨੀ, ਮੂਸੇ ਵਾਲੇ ਦਾ ਤੂੰ ਗੀਤ ਸੁਣ ਲੱਗਿਆ।
ਕੀ ਬਾਤ ਆ ਬਈ।
ਖਾਧੀ ਹੋਈ ਨਾਗਣੀ ਦਾ ਆਇਆ ਹੋ ਸਰੂਰ, ਖਾਧੀ ਹੋਈ ਨਾਗਣੀ ਦਾ ਆਇਆ ਹੋ ਸਰੂਰ, ਕੋਰਾ ਢੋਲਕੀ ਵਜਾਉਂਦਾ ਵੇ ਕੇ ਟੂਰ ਤੇ।
ਹਾਂ। ਕੀ ਬਾਤ ਆ।
ਝੋਨਾ ਲਾਉਂਦੀ ਨੂੰ ਜੇ ਤੈਨੂੰ ਲੱਗੂ ਗਰਮੀ ਨੀ, ਅਸੀਂ ਲੈ ਦਿਆਂਗੇ ਪੱਤੇ ਵੀ ਕਸੂਲ ਦੇ।
ਹੂੰ।
ਝੋਨਾ ਲਾਉਂਦੀ ਨੂੰ ਜੇ ਤੈਨੂੰ ਲੱਗੂ ਗਰਮੀ ਨੀ, ਅਸੀਂ ਲੈ ਦਿਆਂਗੇ ਪੱਤੇ ਵੀ ਕਸੂਲ ਦੇ।
ਵਾਹ ਵਾਹ ਵਾਹ।